ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਬੀਜੇਪੀ ਦੇ ਉਮੀਦਵਾਰ ਦਿਨੇਸ਼ ਬੱਬੂ ਨੂੰ ਟਿੱਕਟ ਮਿਲਣ ਤੋਂ ਬਾਅਦ ਕਲਾਨੌਰ ਦੇ ਇਤਿਹਾਸਕ ਸ਼ਿਵ ਮੰਦਿਰ ਵਿੱਚ ਨਤਮਸਤਕ ਹੋਏ ਅਤੇ ਭਗਵਾਨ ਸ਼ਿਵ ਭੋਲੇ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਅੱਜ ਉਹ ਟਿੱਕਟ ਮਿਲਣ ਤੋਂ ਬਾਅਦ ਪਹਿਲੀ ਵਾਰ ਹਲਕਾ ਡੇਰਾ ਬਾਬਾ ਨਾਨਕ ਵਿਖੇ ਸ਼੍ਰੀ ਧਿਆਨਪੁਰ ਧਾਮ ਅਤੇ ਕਲਾਨੌਰ ਵਿਖੇ ਮੱਥਾ ਟੇਕਣ ਲਈ ਆਏ ਹੋਏ ਹਨ। ਉਹਨਾਂ ਕਿਹਾ ਹੈ ਕਿ ਲੋਕਾਂ ਦੀ ਮੰਗ ਸੀ ਕਿ ਲੋਕਲ ਉਮੀਦਵਾਰ ਹੋਣਾ ਚਾਹੀਦਾ ਹੈ, ਜੋ ਸੁਪਨਾ ਮੋਦੀ ਸਾਹਿਬ ਨੇ ਪੂਰਾ ਕੀਤਾ ਹੈ। ਇਸ ਮੌਕੇ ਡੇਰਾ ਬਾਬਾ ਨਾਨਕ ਹਲਕੇ ਤੋਂ ਭਾਜਪਾ ਨੇਤਾ ਕੁਲਦੀਪ ਸਿੰਘ ਕਾਹਲੋਂ ਅਤੇ ਮੰਡਲ ਪ੍ਰਧਾਨ ਚਰਨਜੀਤ ਭੰਡਾਰੀ ਨੇ ਦਿਨੇਸ਼ ਬੱਬੂ ਨੂੰ ਸਰੋਪਾ ਦੇ ਕੇ ਸਨਮਾਨਿਤ ਵੀ ਕੀਤਾ।
ਕਿ ਤੁਹਾਨੂੰ ਟਿਕਟ ਦਿੱਤੀ ਗਈ ਹੈ, ਕੀ ਕਹੋਗੇ?
ਦੇਖੋ, ਲੋਕ ਸਭਾ ਗੁਰਦਾਸਪੁਰ ਦੇ ਲੋਕਾਂ ਦਾ ਸਾਰਿਆਂ ਦੇ ਮਨ ਸੀ ਜੀ ਲੋਕਲ ਕੈਂਡੀਡੇਟ ਹੋਣਾ ਚਾਹੀਦਾ ਔਰ ਸਾਰਿਆਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਕੈਂਡੀਡੇਟ ਦਿੱਤਾ ਗਿਆ।
ਆਪਣੇ ਮੁੱਖ ਮੁੱਦੇ ਕੀ ਹੋਣਗੇ ਜੀ?
ਦੇਖੋ, ਇੱਕ ਤਾਂ ਪਹਿਲੇ ਜੀ ਜਿਹਦੇ ਗੁਰਦਾਸਪੁਰ ਲੋਕ ਸਭਾ ਸਾਰੇ ਲੋਕਾਂ ਨੂੰ ਬਿਠਾ ਕੇ ਵੀ ਕਿਹੜੀ ਕਿਹੜੀਆਂ ਚੀਜ਼ ਇੱਥੇ ਜ਼ਰੂਰਤਾਂ ਨੇ, ਕਿਹੜੇ ਕਿਹੜੇ ਕੰਮ ਹੋਣੇ ਚਾਹੀਦੇ ਨੇ, ਉਹਦੀ ਅਸੀਂ ਅੱਜ ਨਾ ਜੀ ਮੀਟਿੰਗ ਹੀ ਕੋਰ ਕਮੇਟੀ ਦੀ, ਉਹਦੀ ਵੀ ਇੱਕ ਦੋ ਇਸ਼ੂ ਜਿੱਦਾਂ ਬਣੇ ਧਾਰੀਵਾਲ ਮਿਲ ਦਾ ਇਸ਼ੂ ਹੈ ਜਾਂ ਗੁਰਦਾਸਪੁਰ ਇੱਕ ਪੁਲ ਦਾ ਫਲਾਈਓਵਰ ਜਿਹੜਾ ਬਣਨਾ ਉਹਦਾ ਹੈ, ਉਹ ਅਸੀਂ ਅੱਜ ਸਾਰੇ ਬਹਿ ਕੇ ਗੱਲ ਕੀਤੀ ਵੀ ਇਹ ਸਾਰੀ ਚੀਜ਼ਾਂ ਨੋਟ ਕੀਤੀਆਂ ਜਾਣ ਕਰਕੇ। ਉਸ ਤੋਂ ਬਾਅਦ ਆਪਾਂ ਜਿਸ ਇਲੈਕਸ਼ਨ ਮੈਨੀਫੈਸਟੋ ਆਏਗਾ, ਉਹ 'ਚ ਅਸੀਂ ਸਾਰੀ ਚੀਜ਼ਾਂ ਪਾ ਕੇ ਜੋ ਜੋ ਵੀ ਲੋਕਾਂ ਨਾਲ ਵਾਅਦੇ ਕਰਾਂਗੇ, ਇੱਕ ਇੱਕ ਵਾਅਦਾ ਪੂਰਾ ਕਰਾਂਗੇ।
ਇਸ ਟਾਈਮ ਬੀਜੇਪੀ ਨੂੰ ਪੰਜਾਬ 'ਚ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਤੁਹਾਡੇ ਸਾਹਮਣੇ ਇਹ 5 ਸਾਲ ਪਿਛਲੀ ਕਾਂਗਰਸ ਸਰਕਾਰ ਰਹੀ ਹੈ, 2 ਸਾਲ ਹੁਣ ਆਪ ਦੀ ਸਰਕਾਰ ਹੈ। ਤੇ ਮੈਨੂੰ ਤੁਸੀਂ ਦੱਸ ਦਿਓ ਪੱਤਰਕਾਰ ਮੇਰੇ ਮਿੱਤਰ ਵੀ ਦੱਸੋ ਕਿਹੜਾ ਕੰਮ ਹੋਇਆ ਕਰਕੇ 2 ਸਾਲ 'ਚ ਤੁਹਾਨੂੰ ਲੱਗਦਾ? ਲੋਕਾਂ ਨੇ ਦੇਖੋ ਬੜਾ ਫਤਵਾ ਦਿੱਤਾ, 92 ਸੀਟਾਂ ਦੇ ਦਿੱਤੀਆਂ ਲੋਕਾਂ ਨੇ, ਤੇ ਅੱਜ ਦੇਖੋ ਕੀ ਹਾਲਾਤ ਨੇ।
ਨਹੀਂ, ਜਿਸ ਤਰ੍ਹਾਂ ਕਿਸਾਨ ਕਹਿ ਰਹੇ ਨੇ ਵੀ ਮਤਲਬ ਬੀਜੇਪੀ ਦੇ ਅਸੀਂ ਬੂਥ ਵੀ ਨਹੀਂ ਲੱਗਣ ਦਿਆਂਗੇ, ਵਿਰੋਧ ਕਰ ਰਹੇ ਨੇ ਉਸ ਤੁਹਾਨੂੰ।
ਚਲੋ, ਕਿਸਾਨ ਵੀ ਆਪਣੇ ਭਰਾ ਹੀ ਨੇ ਯਾਰ, ਮੈਂ ਵੀ ਕਿਸਾਨ ਹੀ ਪਰਿਵਾਰ ਤੋਂ ਹਾਂ। ਬਾਕੀ ਇਹ ਵੀ ਜੇ ਕਿਸਾਨਾਂ ਦੀ ਕੋਈ ਗੱਲ ਹੈ ਤੇ ਸੈਂਟਰ ਗੌਰਮੈਂਟ ਉਹਨਾਂ ਦੀ ਗੱਲ ਕੁਛ ਮੰਨੇ ਵੀ ਕਰਦੀ ਹੈ ਔਰ ਕੁਛ ਗੱਲਾਂ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਬਿਠਾ ਬਿਠਾ ਕੇ ਮਨਾਂਗੇ ਕਿਸੇ ਤਰੀਕੇ ਨਾਲ ਕਰਕੇ। ਦੇਖੋ, ਦੋ ਪਰਿਵਾਰਾਂ 'ਚ ਕੋਈ ਝਗੜਾ ਹੁੰਦਾ, ਕੋਈ ਥੋੜ੍ਹਾ ਬਹੁਤਾ ਕੋਈ ਇੱਕ ਝੁਕੇ ਤਾਂ ਹੀ ਮੁੱਕਣੀ ਗੱਲ। ਤੇ ਇਹ ਕਿਸਾਨ ਵੀ ਆਪਣੇ ਪਰਿਵਾਰ ਹੀ ਹੈ, ਕੋਈ ਐਸੀ ਗੱਲ ਨਹੀਂ ਕਰਕੇ, ਠੀਕ ਹੈ।
ਤੇ ਜਿਸ ਤਰ੍ਹਾਂ ਕੇਜਰੀਵਾਲ ਨੂੰ ਅੰਦਰ ਕੀਤਾ ਗਿਆ ਈਡੀ ਦੇ ਬਾਅਦ, ਕੀ ਕਹੋਗੇ? ਪੋਲੀਟੀਕਲ ਲੱਗ ਰਿਹਾ ਕਿ?
ਦੇਖੋ, ਪੋਲੀਟੀਕਲ ਕਿੱਦਾਂ ਲੱਗਾ? 10-10 ਈਡੀ ਦੇ ਸੰਮਨ ਭੇਜੇ ਉਹਨਾਂ ਨੂੰ, ਉਹ ਪੇਸ਼ ਨਹੀਂ ਹੋਏ ਕਰਦੇ, ਤੁਸੀਂ ਕਹਿੰਦੇ ਵੀ ਈਡੀ ਦੇ। ਨਹੀਂ, ਦੇਖੋ, ਗੱਲ ਇਹ ਤਾਂ ਗਲਤ ਹੈ ਜੀ, ਕਿਸੇ ਨਾ ਕਿਤੇ ਉਹਨੇ ਕਰਪਸ਼ਨ ਕੀਤੀ ਹੈ। ਜੇ ਬਾਕੀ ਲੋਕ ਪੇਸ਼ ਹੋ ਸਕਦੇ ਨੇ ਸੰਮਨ ਦੇ ਤੇ ਇਹ ਕਿਉਂ ਨਹੀਂ ਪੇਸ਼ ਹੋ ਸਕਦਾ?
ਇਸ ਕਰਕੇ ਕਾਨੂੰਨ ਤਾਂ ਸਾਰਿਆਂ ਵਾਸਤੇ ਹੈ, ਸੰਵਿਧਾਨ ਸਾਰਿਆਂ ਵਾਸਤੇ ਹੈ। ਕਿਹੜੀ ਕੇਜਰੀਵਾਲ ਜੇ ਨਿਰਦੋਸ਼ ਸੀ ਤਾਂ ਉਹਨੂੰ ਪੇਸ਼ ਹੋ ਜਾਓ, ਕੋਈ ਦੱਸਣਾ ਚਾਹੀਦਾ ਸੀ ਵੀ ਮੈਂ ਨਿਰਦੋਸ਼ ਹਾਂ, ਉਹ ਤਾਂ ਪੇਸ਼ ਹੀ ਨਹੀਂ ਹੋਇਆ। ਔਰ ਉਹਨਾਂ ਨੇ ਕਰਪਸ਼ਨ ਕੀਤੀ ਹੈ। ਜੇ ਬਾਕੀ ਲੋਕ ਜਿਹੜੇ ਨੇ, ਜਿਹੜੇ ਚਾਰ ਪੰਜ ਲੋਕ ਪਹਿਲੇ ਅੰਦਰ ਨੇ, ਉਹਨਾਂ ਦੀ ਜ਼ਮਾਨਤਾਂ ਕਿਉਂ ਨਹੀਂ ਆ? ਉਹਨਾਂ ਨੇ ਜ਼ਮਾਨਤਾਂ ਅਪਲਾਈ ਕੀਤੀ ਹੈ, ਕਿਤੇ ਨਾ ਕਿਤੇ ਹੈ ਕਮੀ ਪੇਸ਼ੀ ਹੈ ਹੀ ਹੈ ਕੋਈ ਨਾ ਕੋਈ, ਤਾਂ ਹੀ ਜ਼ਮਾਨਤਾਂ ਨਹੀਂ ਕੋਰਟ ਲੈ ਕਰਦੀ ਕਰਕੇ।
ਤੇ ਕਲਾਨੌਰ ਵਿੱਚ ਬੀਜੇਪੀ ਇਕੱਠੀ ਹੈਗੀ ਹੈ ਕਿ ਜਾਂ ਨਹੀਂ ਹੈਗੀ ਜੀ?
ਕਲਾਨੌਰ 'ਚ ਸਾਰੀ ਬੀਜੇਪੀ ਇਕੱਠੀ ਹੈ, ਇੱਦਾਂ ਹੀ ਲੱਗਦਾ ਯਾਰ ਤੁਹਾਨੂੰ। ਪਤਾ ਕੀ ਹੈ?
ਅਸੀਂ ਨਹੀਂ ਕਹਿ ਰਹੇ ਜੀ, ਲੋਕ ਹੀ ਕਹਿੰਦੇ ਨੇ।
ਬੀਜੇ ਨਹੀਂ, ਲੋਕਾਂ ਦੇ ਕਹਿਣ ਦੀ ਕਿਹੜੀ ਗੱਲ ਹੈ, ਬੀਜੇਪੀ ਸਾਰੀ ਇਕੱਠੀ ਹੈ। ਦੇਖੋ, ਗੱਲ ਇਹ ਹੈ, ਬੀਜੇਪੀ 'ਚ ਟਿਕਟ ਤੱਕ ਲੜਾਈ ਹੁੰਦੀ ਹੈ, ਟਿਕਟ ਦੇ ਬਾਅਦ ਕੋਈ ਲੜਾਈ ਨਹੀਂ। ਇਹ ਸਾਰੇ ਤੋਂ ਪੁੱਛ ਲਓ, ਸਾਰੇ ਇਕੱਠੇ ਨੇ। ਠੀਕ ਹੈ, ਮਾੜੇ ਮੋਟੇ ਭਾਂਡੇ ਦਾ ਹਰ ਘਰ ਘਰ 'ਚ ਹਰਕਤ ਨਹੀਂ, ਠੀਕ ਹੈ।
ਭਾਂਡੇ ਦਾ ਹਰ ਘਰ 'ਚ ਖੜਕਦੇ।
ਜੇ ਬੀਜੇਪੀ ਸਰਕਾਰ ਤੁਸੀਂ ਬਣ ਜਾਂਦੇ ਹੋ ਤੇ ਕਲਾਨੌਰ ਦੇ ਵਿੱਚ ਕੀ ਮਤਲਬ ਇਲੈਕਸ਼ਨ ਜਾਂ ਕੋਈ ਹੋਏਗਾ ਜੀ, ਸਰਪੰਚੀ ਜਾਂ ਕੁਛ?
ਮੈਨੂੰ ਤਾਂ ਕੋਈ ਦੱਸੇਗਾ ਤਾਂ ਇਹ ਜਿਹੜੇ ਪੈਸੇ ਲੱਗੇ ਤੇ ਸੈਂਟਰ ਗੌਰਮੈਂਟ ਦੇ ਪੈਸੇ ਲੱਗੇ ਨੇ, ਤੇ ਮੈਨੂੰ ਕਹਿੰਦਾ ਇਹ ਤਾਂ ਕਿੱਥੇ ਦੱਸਣ ਵਾਲਾ ਕੋਈ ਨਹੀਂ ਹੋਣਾ। ਦੇਖੋ, ਜਿਹੜੇ ਤੇ ਪੰਜਾਬ ਸਰਕਾਰ ਪੈਸੇ ਲਾਉਂਦੀ, ਚਲੋ ਪੰਜਾਬ ਸਰਕਾਰ ਉਹਦਾ ਕ੍ਰੈਡਿਟ ਲਏ, ਜਿਹੜਾ ਸੈਂਟਰ ਗੌਰਮੈਂਟ ਪੈਸੇ ਲਾ ਕੇ ਦੀ, ਦੇਖੋ ਪਿੰਡਾਂ 'ਚ ਜਿਹੜੇ ਪੈਸੇ ਆਏ ਨੇ, ਚਾਹੇ ਉਹ ਨਰੇਗਾ ਦੇ ਪੈਸੇ ਨੇ, ਸਾਰੇ ਸੈਂਟਰ ਗੌਰਮੈਂਟ ਦੇ ਪੈਸੇ ਨੇ। 15ਵੇਂ ਵਿੱਤ ਦੇ, 14ਵੇਂ ਵਿੱਤ ਦੇ ਪੈਸੇ ਆਏ, ਸਾਰੇ ਸੈਂਟਰ ਗੌਰਮੈਂਟ ਦੇ ਪੈਸੇ ਨੇ। ਤੇ ਗੱਲ ਇਹ ਹੈ ਕਿ ਇਹ ਤੇ ਧੰਨਵਾਦ ਵੀ ਨਹੀਂ ਕਰਦੇ ਪੰਜਾਬ ਵਾਲੇ ਸੈਂਟਰ ਗੌਰਮੈਂਟ ਦਾ ਵੀ ਸੈਂਟਰ ਗੌਰਮੈਂਟ ਨੇ ਪੈਸੇ ਦਿੱਤੇ ਨੇ ਕਰਕੇ।
ਓਕੇ, ਧੰਨਵਾਦ sir.
India Crime News, जुल्म के खिलाफ जंग। आप देख रहे हैं India Crime News.